Aaj news wala ਦੇ ਉੱਪਰ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਰਹੀ, ਲਿਬਰਲ ਐਨਡੀਪੀ ਸੌਦਾ ਕਿੰਨਾ ਚਿਰ ਚੱਲ ਸਕਦਾ ਹੈ, ਇਸ ਤਰ੍ਹਾਂ ਦੀ ਇੱਕ ਵੱਡੀ ਖਬਰ ਪ੍ਰਕਾਸ਼ਿਤ ਹੋ ਰਹੀ ਹੈ। ਵੀਰਵਾਰ ਨੂੰ conservative leader pierre poilievre ਨੇ ਇੱਕ ਸ਼ਾਨਦਾਰ ਪ੍ਰਦਰਸ਼ਨ ਕੀਤਾ। ਉਸਨੇ ਐਨਡੀਪੀ ਲੀਡਰ jagmeet singh ਨੂੰ ਲਿਬਰਲ ਸਰਕਾਰ ਨਾਲ ਐਨਡੀਪੀ ਦੀ ਸਪਲਾਈ ਅਤੇ ਵਿਸ਼ਵਾਸ ਸਮਝੌਤੇ ਤੋਂ ਦੂਰ ਜਾਣ ਲਈ ਬੁਲਾਉਣ ਲਈ ਇੱਕ ਪੱਤਰ ਵੀ ਲਿਖਿਆ। ਪੋਲੀਵਰ ਨੇ ਦੋਸ਼ ਲਾਇਆ ਕਿ singh ਇਸ ਸੌਦੇ ਨਾਲ ਜੁੜੇ ਹੋਏ ਸਨ ਤਾਂ ਜੋ ਉਹ ਸੰਸਦੀ ਪੈਨਲ ਲਈ ਯੋਗ ਬਣੇ ਰਹਿ ਸਕਣ। ਪੋਲੀਵਰ ਨੇ 2010 ਵਿੱਚ ਐਮਪੀ ਪੈਨਸ਼ਨ ਦੀ ਯੋਗਤਾ ਪੂਰੀ ਕੀਤੀ ਜਦੋਂ ਉਹ 31 ਸਾਲ ਦਾ ਸੀ। ਇਸ ਕਰਕੇ ਪੋਲੀਵਰ ਨੇ ਕਿਹਾ ਕਿ ਕੈਨੇਡੀਅਨ ਹੁਣ ਉਸ ਨੂੰ Sellout Singh ਕਹਿਣ ਲੱਗ ਪਏ ਨੇ। ਉਪਨਾਮ ਪੋਲੀਵਰ ਨੇ ਖੁਦ ਐਨਡੀਪੀ ਨੇਤਾ ਨੂੰ ਦਿੱਤਾ ਹੈ। ਪੋਲੀਵਰ ਨੇ ਉਪਨਾਮਾਂ ਦਾ ਜਿੱਥੇ ਉਹਨਾਂ ਨੂੰ ਸ਼ੌਂਕ ਹੈ, ਇੱਕ ਖਾਸ ਅਮਰੀਕੀ ਰਾਸ਼ਟਰਪਤੀ ਉਮੀਦਵਾਰ ਨੂੰ ਯਾਦ ਕਰਦਾ ਹੈ। ਇਹ ਸ਼ਾਇਦ ਇੱਕ ਤਰਫਾ ਨਹੀਂ ਹੈ ਕਿ ਪੋਲੀਵਰ ਦਾ ਕਾਲ ਐਲਮਵੁੱਡ ਟਰਾਂਸਕੋਨਾ ਵਿੱਚ ਇੱਕ ਜਿਮਨੀ ਚੋਣਾਂ ਮੁਹਿੰਮ ਦੌਰਾਨ ਆਇਆ ਸੀ, ਇੱਕ ਮੈਨੀਟੋਬਾ ਵਿੱਚ ਸਵਾਰੀ conservative ਜਿੱਥੇ ਰਵਾਇਤੀ ਤੌਰ ਤੇ ਐਨਡੀਪੀ ਤੋਂ ਦੂਜੇ ਸਥਾਨ ਤੇ ਚੱਲ ਰਹੀ ਹੈ। ਇਸ ਮਾਮਲੇ ਵਿੱਚ ਪੋਲੀਵਰ ਦੀ singh ਵਿੱਚ ਵਿਆਪਕ ਦਿਲਚਸਪੀ ਦਾ ਬਿਨਾਂ ਸ਼ੱਕ ਇਸ ਤੱਥ ਨਾਲ ਕੁਝ ਲੈਣਾ ਦੇਣਾ ਨਹੀਂ ਆ। ਅਗਲੀਆਂ ਚੋਣਾਂ ਵਿੱਚ ਲਾਭ ਲਈ conservative ਪਾਰਟੀ ਦੀਆਂ ਕੁਝ ਸਭ ਤੋਂ ਵਧੀਆ ਉਮੀਦਾਂ ਬ੍ਰਿਟਿਸ਼ ਕੋਲੰਬੀਆ ਤੇ ਉੱਤਰੀ ਓਨਟਾਰੀਓ ਵਿੱਚ ਸਵਾਰ ਨੇ। ਇਹਨਾਂ ਦੀ ਨੁਮਾਇੰਦਗੀ ਵਰਤਮਾਨ ਵਿੱਚ ਐਨਡੀਪੀ ਦੇ ਸੰਸਦ ਮੈਂਬਰ ਕਰ ਰਹੇ ਨੇ। conservative ਪਾਰਟੀ ਵੱਲੋਂ ਫੰਡ ਇਕੱਠਾ ਕਰਨ ਦੀ ਅਪੀਲ ਭੇਜਣ ਤੋਂ ਪਹਿਲਾਂ ਪੋਲੀਵਰ ਨੇ ਮੁਸ਼ਕਲ ਨਾਲ ਬੋਲਣਾ ਖਤਮ ਕੀਤਾ ਸੀ। ਸਮਰਥਕਾਂ ਨੂੰ ਸੂਚਿਤ ਕੀਤਾ ਕਿ conservative ਨੇਤਾ ਨੇ singh ਨੂੰ ਕਾਰਬਨ ਟੈਕਸ ਗੱਠਜੋੜ ਤੋਂ ਬਾਹਰ ਕੱਢਣ ਲਈ ਚੁਣੌਤੀ ਦਿੱਤੀ ਸੀ। ਇਸ ਦੇ ਜਵਾਬ ਵਿੱਚ ਐਨਡੀਪੀ ਨੇ ਘੱਟ ਜਾਂ ਘੱਟ ਝਾੜ ਦਿੱਤੀ ਹੈ। ਹਾਲਾਂਕਿ ਉਹਨਾਂ ਨੇ ਇਹ ਇਜਾਜ਼ਤ ਦਿੱਤੀ ਕਿ ਉਹ ਹਮੇਸ਼ਾ ਸੌਦੇ ਤੋਂ ਦੂਰ ਰਹੇ ਸਨ। ਰਸਮੀ ਤੌਰ ਤੇ ਸਮਝੌਤਾ ਪਹਿਲੀ ਕਿਸਮ ਦਾ, ਇਹਦੇ ਵਿੱਚ ਲਿਬਰਲ ਅਤੇ ਐਨਡੀਪੀ ਵਿਚਕਾਰ ਇਤਿਹਾਸਕ ਸਪਲਾਈ ਅਤੇ ਵਿਸ਼ਵਾਸ ਸਮਝੌਤਾ, ਫੈਡਰਲ ਪੱਧਰ ਦੇ ਦੋ ਪਾਰਟੀਆਂ ਦੇ ਵਿਚਕਾਰ ਅਜਿਹਾ ਪਹਿਲਾ ਰਸਮੀ ਸਮਝੌਤਾ। ਹਾਲਾਂਕਿ ਸੂਬੇ ਉਦਾਹਰਨ ਹੁਣ 2.5 ਸਾਲ ਪੁਰਾਣਾ ਅਤੇ ਉਸ ਸਮਝੌਤੇ ਦੇ ਨਾਲ ਹਾਊਸ ਆਫ ਕਾਮਨਜ਼ ਦੇ ਕਾਰੋਬਾਰ ਨੂੰ ਆਧਾਰ ਬਣਾ ਕੇ ਮੌਜੂਦਾ ਸੰਸਦ ਹੁਣ ਆਧੁਨਿਕ ਕੈਨੇਡੀਅਨ ਇਤਿਹਾਸ ਵਿੱਚ ਲੰਮੇ ਸਮੇਂ ਤੱਕ ਚੱਲਣ ਵਾਲੀ ਘੱਟ ਗਿਣਤੀ ਸੰਸਦ ਹੈ। ਬੇਸ਼ੱਕ ਇਹ ਅਟਲ ਹੈ ਕਿ ਸੌਦਾ ਅਤੇ ਇਹ ਸੰਸਦ ਆਖਰਕਾਰ ਖਤਮ ਹੋ ਜਾਵੇਗਾ। ਅਧਿਕਾਰਕ ਤੌਰ ਤੇ ਜਦੋਂ ਵੀ ਸਦਨ ਜੂਨ 2025 ਵਿੱਚ ਗਰਮੀਆਂ ਲਈ ਮੁਲਤਵੀ ਕਰਨ ਦੀ ਚੋਣ ਕਰਦਾ ਤਾਂ ਅਕਤੂਬਰ 2025 ਵਿੱਚ ਹੋਣ ਵਾਲੀਆਂ ਚੋਣਾਂ ਤੋਂ ਪਹਿਲਾਂ ਦੋਵੇਂ ਪਾਰਟੀਆਂ ਵਿਚਕਾਰ ਸਮਝੌਤਾ ਖਤਮ ਹੋ ਜਾਂਦਾ ਹੈ। ਤਕਨੀਕੀ ਤੌਰ ਤੇ ਪਾਰਲੀਮੈਂਟ ਆਫ ਕੈਨੇਡਾ ਐਕਟ ਚੋਣਾਂ ਵਿਚਕਾਰ 5 ਸਾਲ ਲੰਘਣ ਦੀ ਇਜਾਜ਼ਤ ਦਿੰਦਾ ਹੈ, ਪਰ ਸਰਕਾਰ ਹਾਲ ਹੀ ਵਿੱਚ 2007 ਵਿੱਚ ਇੱਕ ਕਾਨੂੰਨ ਨੂੰ ਮੁਲਤਵੀ ਕਰ ਦਿੱਤਾ, ਜੋ ਕਿ ਗੈਰ ਬਾਈਂਡਿੰਗ ਹੋਣ ਦੇ ਬਾਵਜੂਦ ਕਹਿੰਦਾ ਹੈ ਕਿ ਚੋਣਾਂ ਘੱਟੋ ਘੱਟ ਹਰ 4 ਸਾਲ ਬਾਅਦ ਹੋਣੀਆਂ ਚਾਹੀਦੀਆਂ ਨੇ, ਪਰ ਜੇ ਅੰਤ ਦੀ ਖੇਡ ਦੇ ਨੇੜੇ ਆ ਰਹੀ ਹੈ ਤਾਂ ਇਹ ਰਾਜਨੀਤਿਕ ਵਿਵਹਾਰ ਜ਼ਰੂਰਤ ਤੇ ਦਿਲਚਸਪੀਆਂ ਪ੍ਰੀਖਿਆਵਾਂ ਸਮਾਪਤ ਕਰਦੀ ਹੈ। ਉੱਥੇ ਦੱਸ ਦਈਏ ਕਿ ਪੋਲੀਵਰ ਦੀ ਰਾਜਨੀਤਿਕ ਜ਼ਰੂਰਤ ਕਾਫੀ ਸਪਸ਼ਟ ਹੈ ਕਿ ਅਗਲੀਆਂ ਫੈਡਰਲ ਚੋਣਾਂ ਤੋਂ ਪਹਿਲਾਂ ਉਹ ਲਿਬਰਲ ਤੇ ਐਨਡੀਪੀ ਨੂੰ ਇਕੱਠੇ ਜੋੜਨਾ ਚਾਹੀਦਾ ਹੈ। ਪੋਲੀਵਰ ਦੀ ਰਾਜਨੀਤਿਕ ਜ਼ਰੂਰਤ ਕਾਫੀ ਸਪਸ਼ਟ ਹੈ, ਅਗਲੀਆਂ ਫੈਡਰਲ ਚੋਣਾਂ ਤੋਂ ਪਹਿਲਾਂ ਉਹ ਲਿਬਰਲਾਂ ਅਤੇ ਐਨਡੀਪੀ ਨੂੰ ਇਕੱਠੇ ਜੋੜਨਾ ਚਾਹੇਗਾ। conservative ਪਾਰਟੀ ਦੇ ਉਦੇਸ਼ ਲਈ ਇਹ ਯਕੀਨੀ ਤੌਰ ਤੇ ਐਨਡੀਪੀ ਇੱਕ ਗੈਰ ਲੋਕਪ੍ਰਿਯ ਸਰਕਾਰ ਨਾਲ ਜੁੜੇ ਰਹਿਣ ਲਈ ਵੀ ਮਦਦ ਕਰੇਗਾ ਅਤੇ ਲਿਬਰਲ ਲਈ ਇੱਕ ਅਜਿਹੀ ਪਾਰਟੀ ਨਾਲ ਜੁੜਿਆ ਹੋਇਆ ਜਿਸ ਨੂੰ ਕੁਝ ਮੱਧਵਾਦੀ ਵੋਟਰ ਕੁਝ ਕੱਟੜਪੰਥੀ ਸਮਝ ਸਕਦੇ ਨੇ। ਲਿਬਰਲ ਅਤੇ ਐਨਡੀਪੀ ਕੋਲ ਮਾਰਚ 2022 ਵਿੱਚ ਇੱਕ ਸੌਦਾ ਕਰਨ ਦੇ ਚੰਗੇ ਕਾਰਨ ਸਨ ਅਤੇ ਉਹਨਾਂ ਦੋਵਾਂ ਨੂੰ ਅਜਿਹਾ ਕਰਨ ਦੇ ਅਸਲ ਲਾਭ ਪ੍ਰਾਪਤ ਹੋਏ, ਪਰ ਕੁਝ ਹੱਦ ਤੱਕ ਵਿਵਸਥਾ ਨੇ ਪੋਲੀਵਰ ਦੀ ਜ਼ਿੰਦਗੀ ਨੂੰ ਆਸਾਨ ਬਣਾ ਦਿੱਤਾ ਹੈ। conservative ਬਿਨਾਂ ਕਿਸੇ ਨਤੀਜੇ ਦੇ ਸਰਕਾਰ ਦਾ ਵਿਰੋਧ ਕਰਨ ਦੇ ਯੋਗ ਹੋ ਗਏ ਨੇ ਅਤੇ ਪੋਲੀਵਰ ਨੂੰ ਇਹ ਦਲੀਲ ਦੇਣ ਦਾ ਕਾਰਨ ਦਿੱਤਾ ਗਿਆ ਹੈ ਕਿ ਲਿਬਰਲ ਨੇ ਨਿਊ ਡੈਮੋਕ੍ਰੈਟਿਕ ਇੱਕ ਅਤੇ ਇੱਕੋ ਹਨ। ਉਹਨਾਂ ਹੀ ਕਾਰਨਾਂ ਕਰਕੇ ਜੋ ਪੋਲੀਵਰ ਦੋਵਾਂ ਪਾਰਟੀਆਂ ਨੂੰ ਇਕੱਠੇ ਬੰਨ੍ਹਣ ਲਈ ਉਤਸੁਕ ਹਨ। ਲਿਬਰਲ ਅਤੇ ਐਨਡੀਪੀ ਨਿਸ਼ਚਿਤ ਤੌਰ ਤੇ ਹੁਣ ਅਗਲੀਆਂ ਚੋਣਾਂ ਵਿਚਕਾਰ ਆਪਣੇ ਆਪ ਨੂੰ ਇੱਕ ਦੂਜੇ ਤੋਂ ਵੱਖ ਕਰਨ ਲਈ ਪ੍ਰੇਰਿਤ ਹੋਣਗੇ। ਜੋ ਅਜਿਹਾ ਹੈ ਤਾਂ ਇੱਕੋ ਸਵਾਲ ਇਹ ਹੈ ਕਿ ਸੌਦਾ ਅਧਿਕਾਰਿਕ ਤੌਰ ਤੇ ਕਦੋਂ ਖਤਮ ਹੋ ਰਿਹਾ ਹੈ, ਸ਼ਾਇਦ ਕਿਵੇਂ ਖਤਮ ਹੋਵੇਗਾ। 50 ਸਾਲ ਪਹਿਲਾਂ ਲਿਬਰਲ ਘੱਟ ਗਿਣਤੀ ਸਰਕਾਰ, ਜੋ ਐਨਡੀਪੀ ਦੀ ਸਮਰਥਨ ਤੇ ਨਿਰਭਰ ਸੀ, ਨੇ ਇੱਕ ਬਜਟ ਲਿਖ ਕੇ ਆਪਣੀ ਹਾਰ ਨੂੰ ਇੰਜੀਨੀਅਰ ਕਰਨ ਵਿੱਚ ਕਾਮਯਾਬ ਹੋ ਗਿਆ ਸੀ। ਉਸ ਨੂੰ ਪਤਾ ਸੀ ਕਿ ਨਿਊ ਡੈਮੋਕ੍ਰੈਟਿਕ ਸਮਰਥਨ ਨਹੀਂ ਕਰ ਸਕਦੇ। ਪੋਲੀਵਰ ਟਰੂਡੋ ਦੇ ਲਿਬਰਲਾਂ ਨੇ ਬਾਅਦ ਵਿੱਚ 1974 ਵਿੱਚ ਫੈਡਰਲ ਚੋਣਾਂ ਵਿੱਚ ਬਹੁਮਤ ਹਾਸਲ ਵੀ ਕੀਤਾ ਸੀ।
Singh sold out workers to sign on to this costly coalition. He has voted to hike the carbon tax to 61 cents a litre, for policies to double housing costs and to tax food. Now, why did he do it? He told us that if he became part of the government, he'd bring down food prices. That was one of his promises. Did he succeed? Well, you don't actually have to ask me if he succeeded. Ask him. This is what he said about food prices last week.
When you go into the grocery store and you're buying your groceries, you're spending more than ever before, and you're leaving with less than ever before. Again, that is after 2 years of Jagmeet Singh joining the Liberal government. So what's clear is that Singh did not join to bring down grocery prices or housing costs, both of which have skyrocketed since he joined this coalition. He joined to keep Trudeau in power so that he could get his pension. Jagmeet Singh is trying to delay the election until after February of next year so that he can qualify for a $2.2 million taxpayer-funded pension. That's why Canadians are calling him Sell Out Singh. My message to Sellout Singh is this: put the people ahead of your pension. Break the costly coalition with Trudeau to trigger a carbon tax election where Canadians can choose between the costly coalition of the NDP Liberals that tax your food, punish your work, take your money, double your housing cost, and unleash crime and chaos in your community, or common sense conservatives who will axe the tax, build the homes, fix the budget, and stop the crime.